ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਵੀਰਾਂ ਨੂੰ। ਆ ਪਿੰਡ ਚੌਂਦਹੇੜੀ ਜੀ, ਡੇਰਾਬੱਸੀ ਤਹਿਸੀਲ, ਜ਼ਿਲ੍ਹਾ ਮੋਹਾਲੀ। ਆ ਸਾਡੇ ਸ਼ਮਸ਼ਾਨ ਘਾਟ ਦਾ ਰਸਤਾ ਦੇਖੋ ਜੀ। ਪਿੰਡ ਚੌਂਦਹੇੜੀ, ਤਹਿਸੀਲ ਡੇਰਾਬੱਸੀ, ਜ਼ਿਲ੍ਹਾ ਮੋਹਾਲੀ। ਆਹ ਦੇਖੋ ਜੀ ਸ਼ਮਸ਼ਾਨ ਘਾਟ ਦਾ ਹਾਲ। ਗਲੀਆਂ ਨਾਲੀਆਂ ਘਰਾਂ ਪਿੱਛੇ ਲੱਗੇ ਹੋਏ ਆ। ਆਹ ਦੇਖੋ ਪਿੰਡ ਚੌਂਦਹੇੜੀ ਦੇ ਸ਼ਮਸ਼ਾਨ ਘਾਟ। ਆਹ ਦੇਖੋ, ਕੀ ਕਰੀਏ ਦੱਸੋ ਬੰਦਾ। ਬਰਸਾਤ ਪੈ ਰਹੀ ਪੂਰੀ, ਚਾਦਰਾਂ ਫੜ ਫੜ ਕੇ ਥੱਲੇ ਸੰਸਕਾਰ ਹੋ ਰਿਹਾ। ਆਹ ਦੇਖੋ ਜੀ, ਕੀ ਬੰਦਾ ਉਮੀਦ ਕਰੇ ਇਹਨਾਂ ਤੋਂ, ਕੀ ਨਹੀਂ। ਅਸੀਂ ਕਿਸੇ ਸਰਕਾਰ ਨੂੰ ਨਹੀਂ ਕਹਿ ਰਹੇ, ਅਸੀਂ ਕਹਿੰਦੇ ਪਏ ਹਾਂ ਪਿੰਡ ਵਾਲਿਆਂ ਨੂੰ ਆਪਣੇ, ਜਿਹੜੇ ਇਲਾਕੇ ਪਿੱਛੇ ਇਹਨਾਂ ਮੰਤਰੀਆਂ ਸੰਤਰੀਆਂ ਦੇ ਪਾ ਕੇ ਝੋਲੀਆਂ ਤੇ ਬਣਦੇ ਆ ਲੀਡਰ। ਪਿੰਡ ਦਾ ਇਹਨਾਂ ਤੋਂ ਸੁਧਰਦਾ ਨਹੀਂ ਤੇ ਪਿੱਛੇ ਪਏ ਆ ਇਹ ਪੰਜਾਬ ਦੇ ਸਾਰੇ। ਆਹ ਦੇਖੋ ਬੰਦੇ ਉੱਪਰ ਚੜ੍ਹੇ ਹੋਏ। ਪਿੰਡ ਚੌਂਦਹੇੜੀ ਦਾ ਹਾਲ ਆ ਦੇਖੋ ਜੀ ਇਹ। ਗਲੀਆਂ ਨਾਲੀਆਂ ਤਾਂ ਕੀ ਹੋਣੀਆਂ ਠੀਕ ਆ, ਜਿੱਥੇ ਬੰਦੇ ਦੀ ਅੰਤਿਮ ਯਾਤਰਾ ਹੁੰਦੀ ਹੈ, ਠੀਕ ਹੈ, ਉੱਥੇ ਦਾ ਹਾਲ ਆ ਦੇਖ ਲਓ ਜੀ। ਆਹ ਬੰਦੇ ਉੱਪਰ ਚੜ੍ਹ ਕੇ ਤੇ ਮੀਂਹ ਪੈ ਰਿਹਾ ਪੂਰਾ, ਥੱਲੇ ਸੰਸਕਾਰ ਆ। ਦੇਖੋ ਕੀ ਕਰ ਰਹੇ ਆ। ਪੌੜੀਆਂ ਲਾ ਕੇ, ਡੁਪਲੀਕੇਟ ਚਲਾ ਕੇ ਬਸ ਆਪਣਾ ਵੀ ਸੰਸਕਾਰ ਨੂੰ ਕਰਨਾ ਪੂਰਾ। ਦੇਖੋ ਹਾਲ। ਇਹ ਵੀ ਆਪਾਂ ਸਵੇਰੇ ਲੱਗ ਕੇ ਝਾੜੀਆਂ ਝੂੜੀਆਂ ਆਪ ਵੱਢੀਆਂ। ਦੇਖੋ, ਆਹ ਦੇਖੋ, ਕੀ ਕਰੀਏ ਕੀ ਨਾ ਕਰੀਏ। ਇਹ ਸਾਡੇ ਮਾਨਯੋਗ ਐਮਐਲਏ ਸਾਹਿਬ ਕੁਲਜੀਤ ਸਿੰਘ ਰੰਧਾਵਾ ਜੀ ਨੂੰ ਹੀ ਭੇਜਾਂਗੇ। ਪਿੰਡ ਚੌਂਦਹੇੜੀ 'ਚ ਆ ਕੇ ਇੱਕ ਵਾਰ ਜ਼ਰੂਰ ਦੇਖੋ। ਇੱਥੇ ਪੁੱਛੋ ਇੱਥੇ ਕਿਹੜਾ ਐਮਸੀ ਹੈ, ਕਿਹੜਾ ਕੌਣ ਹੈ, ਉਹਨਾਂ ਨੂੰ ਪੁੱਛੋ ਇੱਕ ਵਾਰੀ ਵੀ ਹੋਰ ਤਾਂ ਤੁਸੀਂ ਲੱਗੇ ਹੋਏ ਆ ਕੰਮਾਂ ਕਾਰਾਂ ਦੇ ਪਿੱਛੇ, ਜਿੱਥੇ ਬੰਦੇ ਦਾ ਮੇਨ ਮਕਸਦ ਹੈ ਜਿਹਨੂੰ ਸਹੀ ਕਰਨਾ, ਉਹਨੂੰ ਠੀਕ ਕਰੋ। ਧੰਨਵਾਦ ਜੀ।